ਜਿਹੜੇ ਕਿਸਾਨਾਂ ਨੇ ਆਪਣੇ ਖੇਤਾਂ ਦੇ ਵਿੱਚ ਫਸਲਾਂ ਨੂੰ ਪੁੱਤਾਂ ਦੇ ਵਾਂਗ ਸਾਂਭਿਆ ਸੀਗਾ ਤੇ ਅੱਜ ਉਹ ਫਸਲ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ Amritsar ਦੇ ਵਿੱਚ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਵੇਗਾ, ਪਰ ਉਹਨਾਂ ਦੀ ਫਸਲ ਮੰਡੀ ਦੇ ਵਿੱਚ ਆਉਂਦਿਆਂ ਹੀ ਸੰਭਾਲੀ ਜਾਵੇਗੀ ਤੇ ਸ਼ਾਮ ਤੱਕ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਵੀ ਆ ਜਾਣਗੇ। ਪਰ ਉੱਥੇ ਹੀ Amritsar ਦੇ ਖਾਸਾ ਦੇ ਪਿੰਡ ਖੁਰਮਾਨੀਆਂ ਦੇ ਵਿਖੇ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕਿਸਾਨ ਆਗੂ ਜਸਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ ਨੇ ਦੱਸਿਆ ਹੈਗਾ ਕਿ ਜਿਹੜੀ ਸਾਡੀ ਕਿਸਾਨ ਵੀਰਾਂ ਦੀ ਜਿਹੜੀ ਕਿ ਕਣਕ 17 ਤਰੀਕ ਤੋਂ ਇੱਥੇ ਪਈ ਹੈ, ਅਜੇ ਤੱਕ ਇੱਥੇ ਜਿਹੜੀ ਕਿ ਪਰਚੇਜ਼ ਨਹੀਂ ਹੋਈ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਕੱਲ ਮੌਸਮ ਵੀ ਖਰਾਬ ਸੀਗਾ ਤੇ ਜਿਹੜੀ ਅਸੀਂ ਪੁੱਤਾਂ ਦੇ ਵਾਂਗੂ ਫਸਲ ਨੂੰ ਪਾਲੀ ਹੈ, ਉਹ ਸਾਡੀ ਅਜੇ ਤੱਕ ਇੱਥੇ ਹੀ ਰੁਲਦੀ ਪਈ ਹੈ। ਤਾਂ ਇਸ ਬਾਬਤ ਕਿਸਾਨਾਂ ਦੇ ਵੱਲੋਂ ਹੋਰ ਕੀ ਕੁਝ ਕਹਿਣਾ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਿਹੜੇ ਕਿਸਾਨਾਂ ਨੇ ਆਪਣੇ ਪੁੱਤਾਂ ਦੇ ਵਾਂਗ ਪਾਲੀ ਫਸਲ ਅੱਜ ਮੰਡੀਆਂ ਦੇ ਵਿੱਚ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜਥੇਬੰਦੀ ਦੇ ਵੱਲੋਂ ਦਾਣਾ ਮੰਡੀ ਅਟਾਰੀ ਵਿਖੇ ਜਿਹੜੇ ਕਿ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ 17 ਤਰੀਕ ਦੀ ਫਸਲ ਅਸੀਂ ਮੰਡੀਆਂ ਦੇ ਵਿੱਚ ਲੈ ਕੇ ਆਏ ਹਾਂ, ਪਰ ਸਾਡੀ ਫਸਲ ਜੋ ਪੁੱਤਾਂ ਦੇ ਵਾਂਗ ਪਾਲੀ ਹੈ, ਉਹ ਖਰਾਬ ਹੋ ਰਹੀ ਹੈ। ਇਸ ਬਾਬਤ ਉਹਨਾਂ ਨਾਲ ਹੋਰ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਮੇਰਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਮੈਂ ਸਵਿੰਦਰ ਸਿੰਘ ਚੋਗਾਵਾਂ ਬਲਾਕ ਪ੍ਰਧਾਨ ਹਾਂ ਜੀ। ਜਿਹੜੀ ਸਾਡੀ ਆ ਕਿਸਾਨ ਵੀਰਾਂ ਦੀ ਕਣਕ 17 ਤਰੀਕ ਤੋਂ ਇੱਥੇ ਪਈ ਹੈ, ਅਜੇ ਤੱਕ ਇਹਦੀ ਪਰਚੇਜ ਨਹੀਂ ਹੋਈ। ਵੇਖੋ, ਕੱਲ ਮੌਸਮ ਵੀ ਕਿੱਡਾ ਖਰਾਬ ਸੀ ਤੇ ਜਿਹੜੀ ਅਸੀਂ ਪੁੱਤਾਂ ਵਾਂਗੂ ਫਸਲ ਪਾਲੀ ਹੋਈ ਆ ਤੇ ਸਾਡੀ ਅਜੇ ਤੱਕ ਇੱਥੇ ਰੁਲਦੀ ਹੈ। ਇਹਦੀ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਪਰਚੇਜ ਹੋਈ ਕਿਉਂ ਨਹੀਂ ਗੀ।
ਕਿਹੜੀ ਜਗ੍ਹਾ ਤੇ?
ਇਹ ਅੱਜ ਖਾਸੇ ਪਿੰਡ ਦੇ ਵਿੱਚ ਹੈ ਜੀ, ਖੁਰਬਲੀਆਂ ਖਾਸਾ, ਖੁਰਬਲੀਆਂ ਖਾਸਾ, ਖਾਸਾ ਮੰਡੀ ਦੇ ਵਿੱਚ।
ਕੀ ਵੇਖਦੇ ਹੋ ਸਰਕਾਰ ਲਈ?
ਵੇਖੋ ਜੀ, ਪ੍ਰਬੰਧ ਇੱਥੇ ਕਿਹੜਾ ਵਾ? ਜੇ ਕੋਈ ਆਪਾਂ ਆੜ੍ਹਤੀਆਂ ਦੀ ਵੀ ਗੱਲ ਕਰੀਏ, ਬਾਹਰ ਆਪਣਾ ਮੰਡੀ ਬੋਰਡ ਨੇ ਜਗ੍ਹਾ ਜਿਹੜੀ ਆੜ੍ਹਤੀਆਂ ਨੇ ਆਪਣੀ ਕੋਈ ਕਿਰਾਏ ਤੇ ਲਈ ਹੋਈ ਆ, ਉਹਦੇ ਵਿੱਚ ਥੋੜੀ ਥੋੜੀ ਯਕਦਮ ਤੇ ਕਣਕ ਆ ਜਾਂਦੀ ਆ। ਤੇ ਜੇ ਕਿਸੇ ਆੜ੍ਹਤੀਏ ਭਰਾ ਨੇ ਆਪਣੀ ਜਗ੍ਹਾ ਦੇ ਵਿੱਚ ਕਣਕ ਲਾਹ ਦਿੱਤੀ ਆ, ਉਹਦੇ ਵਿੱਚ ਕਿਸਾਨ ਵੀਰਾਂ ਦਾ ਕੀ ਦੋਸ਼ ਆ? ਕਣਕ ਜਿਹੜੀ ਆ ਅਜੇ ਤੱਕ, ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹਦੀ ਅਜੇ ਤੱਕ ਪਰਚੇਜ ਨਹੀਂ ਹੋਈ, ਪਰਚੇਜ ਹੋਈ ਨਹੀਂ ਅਜੇ ਤੱਕ ਕਣਕ ਦੀ। ਤੇ ਹੁਣ ਬਾਰਿਸ਼ ਦਾ ਮੌਸਮ ਆ, ਬਾਰਿਸ਼ ਉੱਤੋਂ ਬੱਦਲਵਾਰੀ ਹੋਈ ਆ ਤੇ ਇਹ ਕਣਕ ਕਿਹਦੇ ਜੁੰਮੇ ਪਊਗੀ ਜੀ?
ਮੰਤਰੀ ਕਿਉਂ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ?
ਬਿਲਕੁਲ ਝੂਠੇ ਵਾਅਦੇ ਆਪਣੇ ਦਫ਼ਤਰਾਂ ਦੇ ਵਿੱਚ ਬਹਿ ਕੇ ਕਰਦੇ ਆ ਜੀ, ਕਿਸੇ ਇੱਕ ਅੱਧੀ ਮੰਡੀ ਦੇ ਵਿੱਚ ਜਾ ਕੇ ਕਰ ਰਹੇ ਆ। ਵੇਖੋ, ਤੁਹਾਡੇ ਸਾਹਮਣੇ ਆ ਕੀ ਬਣਿਆ ਕਣਕ ਦਾ, ਵਿਖਾਈ ਜਾਵੇ ਕੈਮਰੇ ਨਾਲ। ਆ ਕਣਕ ਵੇਖੋ ਕਿੰਨੀ ਖੱਜਲ ਹੋਣ ਡਈ ਹੈ, ਸਾਰੀ ਕਣਕ ਰਾਤ ਦੀ ਭਿੱਜੀ ਪਈ ਹੈ ਬਾਰਿਸ਼ ਦੇ ਨਾਲ।
ਕਦੋਂ ਦੀ ਜਿਹੜੀ ਹੈ?
ਇਹ 17 ਤਰੀਕ ਦੀ ਕਣਕ ਇੱਥੇ ਲੱਥੀ ਹੋਈ ਹੈ ਜੀ।
ਇਹ ਪਰਚੇਜ ਨਹੀਂ ਹੁੰਦੀ?
ਅਜੇ ਤੱਕ ਪਰਚੇਜ ਨਹੀਂ ਹੋਣ ਡਈ ਜੀ।
ਕੀ ਮੰਗ ਕੀ ਕਰਦੇ ਸਰਕਾਰ?
ਮੰਗ ਅਸੀਂ ਸਰਕਾਰ ਕੋਲ ਇਹੋ ਕਰਦੇ ਹਾਂ ਵੀ ਇਹ ਜਿਹੜੇ ਕਿਸਾਨ ਸਾਡੇ ਵੀਰ ਨੇ, ਇਹਨਾਂ ਦਾ ਕੀ ਦੋਸ਼ ਹੈ ਦੱਸੋ? ਜਿਹੜੀ ਕਣਕ ਇੱਥੇ ਲੱਥੀ ਹੈ, ਕਿਉਂ ਨਹੀਂ ਭਰੀ ਗਈ, ਕਿਉਂ ਨਹੀਂ ਇਹਦੀ ਪਰਚੇਜ ਹੋਈ ਅਜੇ ਤੱਕ?
ਮੇਰਾ ਨਾਮ ਜੀ ਗੁਰਮਿੰਦਰ ਸਿੰਘ ਸਨ ਆਫ ਅਨੂਪ ਸਿੰਘ। ਮੈਂ ਪਿੰਡ ਚੱਕਮਗਾਨ ਤੋਂ ਰਹਿਣ ਵਾਲਾ। ਮੈਂ ਇੱਕ ਕਿਸਾਨ ਆ ਜੀ। ਮੇਰੀ 10 ਏਕੜ ਆਪਣੀ ਖੇਤੀ ਆ, 10 ਏਕੜ ਮੈਂ ਠੇਕੇ ਤੇ ਲਈ ਆ। ਮੈਂ ਪੂਰੀ ਕਣਕ ਵੱਢ ਕੇ ਮੰਡੀ ਵਿੱਚ ਲੈ ਆਇਆ, ਜਦ ਕਿ 17 ਤਰੀਕ ਤੋਂ ਲੈ ਕੇ ਹੁਣ ਤੱਕ ਇੱਕ ਵੀ ਦਾਣਾ ਸਾਡਾ ਨਹੀਂ ਵਿਕਿਆ। ਜੇ ਪਿੱਛੇ ਜੇ ਤੁਸੀਂ ਵੇਖਿਆ ਹੈ, ਫਰੀਦਕੋਟ ਦੇ ਵਿੱਚ ਅੱਗ ਦੇ ਨਾਲ ਬਹੁਤ ਕਣਕ ਨਸ਼ਟ ਹੋ ਗਈ। ਪਿੱਛੇ ਜੇ ਆ Amritsar ਦੇ ਵਿੱਚ ਆ ਮੌਸਮ ਬੇਖਰਾਬੀ ਨਾਲ ਵੀ ਕਣਕ ਬੜੀ ਨਸ਼ਟ ਹੋ ਗਈ। ਅਸੀਂ ਸ਼ੁਕਰ ਕੀਤਾ ਵੀ ਚੱਲ ਸਾਡੀ ਜਿਹੜੀ ਫਸਲ ਆ ਉਹ ਮੰਡੀ ਵਿੱਚ ਚਲੇਗੀ, ਪਰ ਸਾਨੂੰ ਹੁਣ ਪ੍ਰਸ਼ਾਸਨ ਬਹੁਤ ਖਰਾਬ ਕਰ ਰਿਹਾ ਜੀ। ਸਾਡਾ ਕਸੂਰ ਕੀ ਆ? ਸਾਡਾ ਕਸੂਰ ਇੰਨਾ ਹੈ ਵੀ ਅਸੀਂ ਇੱਕ ਕਿਸਾਨ ਆ, ਵੀ ਸਾਨੂੰ ਹਰ ਪਾਸਿਓਂ ਹੀ ਖੱਜਲ ਖੁਆਰੀ। ਜੇ ਅਸੀਂ ਰੱਬ ਤੋਂ ਬਚ ਜਾਂਦੇ ਆ ਤੇ ਸਾਨੂੰ ਪ੍ਰਸ਼ਾਸਨ ਮਾਰਨਾ ਸ਼ੁਰੂ ਕਰ ਦਿੰਦਾ।
ਸਰਕਾਰ ਦਾ ਤਾਂ ਕਹਿਣਾ ਦਿੱਤੀ ਜਾਊਗੀ।
ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹ ਇੱਥੇ ਆਣ ਕੇ ਵਿਜ਼ਿਟ ਕਰ ਲੈਣ। ਸਾਡੇ ਤੇ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ, ਨਾ ਕੋਈ ਸਰਕਾਰ ਨਹੀਂ ਆਈ, ਔਰ ਉਲਟਾ ਸਾਨੂੰ ਖੱਜਲ ਖਰਾਬੀ ਹੋਈ। 17 ਤਰੀਕ ਤੋਂ ਅਸੀਂ ਮੰਡੀ ਦੇ ਵਿੱਚ ਬੈਠੇ ਹਾਂ। ਸਾਡੇ ਬੱਚਿਆਂ ਦੀ ਕੋਈ ਐਡਮਿਸ਼ਨ ਹੋਣ ਵਾਲੀ ਆ, ਕੋਈ ਅਸੀਂ ਖਾਦ ਦੇ ਪੈਸੇ ਦੇਣੇ ਆ, ਕੋਈ ਸਾਡੀ ਕੰਬਾਈਨ ਦੇ ਪੈਸੇ ਦੇਣੇ ਆ, ਅਸੀਂ ਤੂੜੀ ਬਣਾਉਣ, ਉਹ ਸਾਡੇ ਘਰ ਗੇੜੇ ਮਾਰਨ ਡਏ। ਜਿੰਨਾ ਚਿਰ ਸਾਡੀ ਫਸਲ
ਨੂੰ ਕੀ ਮਾਮਲਾ ਹੈ ਜੀ? ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਨਵਦੀਪ ਕੌਰ ਆ, ਮੈਂ ਸਕੱਤਰ ਮਾਰਕੀਟ ਕਮੇਟੀ ਅਟਾਰੀ। ਠੀਕ ਹੈ, ਖੁਰਮਣੀਆਂ ਦੇ ਵਿੱਚ ਇੱਕ ਅਧਿਆਪਕ ਆ, ਉਹਨੇ ਆਪਣੇ ਘਰ ਦੇ ਵਿੱਚ ਖੁਰਮਣੀਆਂ ਦੇ ਵਿੱਚ ਕਣਕ ਸਟਾਈ ਹੋਈ ਆ। ਉਹ ਇਲੀਗਲ ਕੰਮ ਆ, ਇਸ ਕਰਕੇ ਉਹਦੀ ਪਰਚੇਜ਼ ਨਹੀਂ ਪੈ ਸਕਦੀ ਕਿਉਂਕਿ ਉਹਦੇ ਲਾਇਸੈਂਸ ਕੈਂਸਲ ਕਰ ਦਿੱਤੇ, ਰੱਦ ਕਰ ਦਿੱਤੇ ਗਏ 15 ਦਿਨਾਂ ਵਾਸਤੇ। ਹਾਂਜੀ।
ਪਰ ਕਿਸਾਨ ਕਹਿ ਰਹੇ ਨੇ ਕਿ ਸਾਡੀ ਫਸਲ ਖਰਾਬ ਹੋ ਰਹੀ ਆ, ਆੜ੍ਹਤੀ ਦਾ ਵਿੱਚ ਕੀ ਲੈਣਾ ਦੇਣਾ ਸੀ, ਅਸੀਂ ਮਜਬੂਰ ਆ, ਪੁੱਤਾਂ ਵਾਂਗੂ ਫਸਲ ਪਾਲੀ ਹੋਈ ਸੀ ਜੀ।
ਦੇਖੋ ਹੁਣ ਮੈਂ
ਕੋਈ ਜਾਂਚ ਕੀਤੀ ਜਾ ਰਹੀ ਹੈ ਸਾਰੀ?
ਇਹਦੇ ਉੱਤੇ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿੱਦਾਂ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਬਾਅਦ ਚੋਂ ਦੱਸ ਦਿੱਤਾ ਜਾਊ।
ਪਰ ਉਹਨਾਂ ਦਾ ਕਹਿਣਾ ਕੁਝ ਹੋਰ ਵੀ ਮੰਡੀਆਂ ਜਿਹੜੀਆਂ ਨੇ ਉੱਥੇ ਵੀ ਜਿਹੜੀ ਫਸਲ ਚੁੱਕੀ ਨਹੀਂ ਜਾ ਰਹੀ, ਬਾਕੀ ਆੜ੍ਹਤੀਆਂ ਦੀ ਚੁੱਕੀ ਜਾ ਰਹੀ ਆ, ਬਾਕੀ ਕਿਸਾਨਾਂ ਦੀ ਚੁੱਕੀ ਜਾ ਰਹੀ ਹੈ, ਇਸ ਵਿੱਚ ਸਾਡੀ ਨਹੀਂ ਚੁੱਕੀ ਜਾ ਰਹੀ।
ਨਹੀਂ ਜੀ, ਸਿਰਫ ਉਹਦੇ ਦੋ ਲਾਇਸੈਂਸ ਕੈਂਸਲ ਹੋਏ ਆ, ਉਹਨਾਂ ਦੀ ਪਰਚੇਜ਼ ਨਹੀਂ ਪੈ ਰਹੀ, ਬਾਕੀ ਸਾਰੀਆਂ ਮੰਡੀਆਂ 'ਚ ਪਰਚੇਜ਼ ਹੋ ਰਹੀ ਹੈ।
ਜੀ। ਪਰ ਕਿਸਾਨਾਂ ਦੀ ਕੋਈ ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਸੁਣੀ ਜਾ ਰਹੀ? ਜਿਹੜੇ ਆਮ ਕਿਸਾਨ ਹੈ ਜਿਨ੍ਹਾਂ ਨੇ ਕਣਕ ਚੁੱਕੀ ਜਾ ਰਹੀ ਹੈ ਜੀ, ਉਹਨਾਂ ਵਾਸਤੇ ਕੀ ਕੀਤਾ ਜਾਏਗਾ?
ਹਾਂਜੀ, ਸਭ ਦੀ। ਕਣਕ ਤੇ ਵੇਖੋ ਜੀ, ਉਹਨਾਂ ਨੇ ਘਰੇ ਸਟਾਈ ਆ, ਉਹ ਤੇ ਇਲੀਗਲ ਕੰਮ ਹੋ ਗਿਆ ਹਨਾ। ਤੇ ਬਾਕੀ ਤੇ ਜਿਹੜੀਆਂ ਮੰਡੀਆਂ ਵਿੱਚ ਕਣਕ ਆ ਉਹਨਾਂ ਦੀ ਤੇ ਪਰਚੇਜ਼ ਹੋ ਰਹੀ ਹੈ।
ਨਹੀਂ, ਉਹ ਕਿਸਾਨਾਂ ਦਾ ਕਹਿਣਾ ਕਿ ਹੁਸ਼ਿਆਰਨਗਰ ਮੰਡੀ ਦੇ ਵਿੱਚ ਵੀ ਆਪਾਂ ਕਣਕ ਸੁੱਟੀ।
ਨਹੀਂ, ਕੱਲ ਹੋਈ ਪਰਚੇਜ਼ ਹੁਸ਼ਿਆਰ ਨਗਰ।
ਉਹਨਾਂ ਕਿਹਾ 17 ਤਰੀਕ ਦੀ ਹੀ ਕਣਕ ਸੁੱਟੀ, ਪਰ ਅਜੇ ਤੱਕ ਸਾਡੀ ਕਣਕ ਦੀ।
ਕੱਲ ਪਰਚੇਜ਼ ਹੋਈ ਹੁਸ਼ਿਆਰ ਨਗਰ।
ਕੱਲ੍ਹ ਤੋਂ ਸ਼ੁਰੂ ਕੀਤੀ ਗਈ?
ਨਹੀਂ, ਕੱਲ ਤੋਂ ਕਿਉਂ ਸ਼ੁਰੂ ਕੀਤੀ ਗਈ ਹੈ? ਇੱਕ ਮਿੰਟ।